ਹੋ ਤੇਰੀ ਨੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ। ਕਹਿੰਦਾ ਤਰਸ ਤੇਰੇ ਤੇ ਕੀਤਾ ਜਾਂ ਤੜਪਾ ਕੇ ਮਾਰੀ ਐ, ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਕਾ ਕੇ ਮਾਰੀ ਐ।
ਤੁਹਾਡੀ ਵੀ ਰੂਹ ਨੂੰ ਛੂ ਜਾਏਗੀ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼।
ਉਹ ਖੁਸ਼ੀ ਮਿਲੀ ਤੈਨੂੰ ਜਾਂ ਤੂੰ ਟਾਈਮ ਹੀ ਗਵਾ ਲਿਆ, ਹੋ ਤੇਰੀ ਨੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ।
ਸੋਸ਼ਲ ਮੀਡੀਆ ਤੇ ਮਾਸ਼ਾ ਅਲੀ ਨੇ ਪਹਿਲੀ ਵਾਰ ਸਾਂਝਾ ਕੀਤੀ ਆਪਣੇ ਭਰਾ ਦੀ ਵੀਡੀਓ। ਹਾਲ ਹੀ ਵਿੱਚ ਮਾਸ਼ਾ ਅਲੀ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਬਹੁਤ ਪਿਆਰਾ ਵੀਡੀਓ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਭਰਾ ਦੀ ਖੂਬਸੂਰਤ ਆਵਾਜ਼ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਉਹਨਾਂ ਨੇ ਵੀਡੀਓ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, ਇਹ ਮੇਰਾ ਰੀਅਲ ਬ੍ਰਦਰ ਹੈ, ਇਹਦਾ ਨਿਊ Song ਆ ਰਿਹਾ ਹੈ, ਤੁਹਾਡੇ ਸਭ ਦੇ ਨਾਲ ਫਰਸਟ ਟਾਈਮ ਸ਼ੇਅਰ ਕਰ ਰਿਹਾ ਹਾਂ। ਇਹ Song ਜਲਦੀ ਹੀ ਲੈ ਕੇ ਆ ਰਿਹਾ, ਦੱਸਣਾ ਕਿੱਦਾਂ ਦਾ ਲੱਗਿਆ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਵੈਲ, ਤੁਸੀਂ ਵੀ ਸੁਣੋ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਹੋ ਤੇਰੀ ਨੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ। ਕਹਿੰਦਾ ਤਰਸ ਤੇਰੇ ਤੇ ਕੀਤਾ ਜਾਂ ਤੜਪਾ ਕੇ ਮਾਰੀ ਐ, ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਕਾ ਕੇ ਮਾਰੀ ਐ।
ਤੁਹਾਡੀ ਵੀ ਰੂਹ ਨੂੰ ਛੂ ਜਾਏਗੀ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼।
ਉਹ ਖੁਸ਼ੀ ਮਿਲੀ ਤੈਨੂੰ ਜਾਂ ਤੂੰ ਟਾਈਮ ਹੀ ਗਵਾ ਲਿਆ, ਹੋ ਤੇਰੀ ਨੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ।
ਸੋਸ਼ਲ ਮੀਡੀਆ ਤੇ ਮਾਸ਼ਾ ਅਲੀ ਨੇ ਪਹਿਲੀ ਵਾਰ ਸਾਂਝਾ ਕੀਤੀ ਆਪਣੇ ਭਰਾ ਦੀ ਵੀਡੀਓ। ਹਾਲ ਹੀ ਵਿੱਚ ਮਾਸ਼ਾ ਅਲੀ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਬਹੁਤ ਪਿਆਰਾ ਵੀਡੀਓ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਭਰਾ ਦੀ ਖੂਬਸੂਰਤ ਆਵਾਜ਼ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਉਹਨਾਂ ਨੇ ਵੀਡੀਓ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, ਇਹ ਮੇਰਾ ਰੀਅਲ ਬ੍ਰਦਰ ਹੈ, ਇਹਦਾ ਨਿਊ Song ਆ ਰਿਹਾ ਹੈ, ਤੁਹਾਡੇ ਸਭ ਦੇ ਨਾਲ ਫਰਸਟ ਟਾਈਮ ਸ਼ੇਅਰ ਕਰ ਰਿਹਾ ਹਾਂ। ਇਹ Song ਜਲਦੀ ਹੀ ਲੈ ਕੇ ਆ ਰਿਹਾ, ਦੱਸਣਾ ਕਿੱਦਾਂ ਦਾ ਲੱਗਿਆ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਵੈਲ, ਤੁਸੀਂ ਵੀ ਸੁਣੋ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਹੋ ਤੇਰੀ ਨੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ। ਕਹਿੰਦਾ ਤਰਸ ਤੇਰੇ ਤੇ ਕੀਤਾ ਜਾਂ ਤੜਪਾ ਕੇ ਮਾਰੀ ਐ। ਕਿਉਂ ਬੁਝਿਆ ਬੁਝਿਆ ਰਹਿਣਾ ਏ ਤੂੰ ਦੱਸ ਦਿਲਾ, ਜਾਂ ਫਿਰ ਚੰਦਰੀ ਨੇ ਕੋਈ ਸੱਟ ਟਕਾ ਕੇ ਮਾਰੀ ਐ।
ਤੁਹਾਡੀ ਵੀ ਰੂਹ ਨੂੰ ਛੂ ਜਾਏਗੀ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼।
ਉਹ ਖੁਸ਼ੀ ਮਿਲੀ ਤੈਨੂੰ ਜਾਂ ਤੂੰ ਟਾਈਮ ਹੀ ਗਵਾ ਲਿਆ, ਹੋ ਤੇਰੀ ਵੀ ਕੋਈ ਸੁਣੀ ਜਾਂ ਉਹ ਆਪਣੀ ਸੁਣਾ ਗਿਆ।
ਸੋਸ਼ਲ ਮੀਡੀਆ ਤੇ ਮਾਸ਼ਾ ਅਲੀ ਨੇ ਪਹਿਲੀ ਵਾਰ ਸਾਂਝਾ ਕੀਤੀ ਆਪਣੇ ਭਰਾ ਦੀ ਵੀਡੀਓ। ਹਾਲ ਹੀ ਵਿੱਚ ਮਾਸ਼ਾ ਅਲੀ ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਬਹੁਤ ਪਿਆਰਾ ਵੀਡੀਓ ਸ਼ੇਅਰ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਭਰਾ ਦੀ ਖੂਬਸੂਰਤ ਆਵਾਜ਼ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਉਹਨਾਂ ਨੇ ਵੀਡੀਓ ਸਾਂਝਾ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ, ਇਹ ਮੇਰਾ ਰੀਅਲ ਬ੍ਰਦਰ ਹੈ, ਇਹਦਾ ਨਿਊ Song ਆ ਰਿਹਾ ਹੈ, ਤੁਹਾਡੇ ਸਭ ਦੇ ਨਾਲ ਫਰਸਟ ਟਾਈਮ ਸ਼ੇਅਰ ਕਰ ਰਿਹਾ ਹਾਂ। ਇਹ Song ਜਲਦੀ ਹੀ ਲੈ ਕੇ ਆ ਰਿਹਾ, ਦੱਸਣਾ ਕਿੱਦਾਂ ਦਾ ਲੱਗਿਆ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਵੈਲ, ਤੁਸੀਂ ਵੀ ਸੁਣੋ ਮਾਸ਼ਾ ਅਲੀ ਦੇ ਭਰਾ ਦੀ ਆਵਾਜ਼ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।